ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਅੱਜ ਆਪਾਂ ਬਣਾਵਾਂਗੇ ਕੂਕਰ ਵਿੱਚ ਕੱਦੂ ਦੀ। ਅੱਧਾ ਕਿਲੋ ਕੱਦੂ ਲਿਆ, ਇਹ ਕੱਚਾ ਕੱਦੂ ਹੈ। ਇਹਨੂੰ ਚੰਗੀ ਤਰ੍ਹਾਂ ਧੋ ਕੇ ਇਹਦਾ ਛਿਲਕਾ ਮੈਂ ਉਤਾਰਿਆ ਨਹੀਂ, ਕਿਉਂਕਿ ਇਹਦਾ ਛਿਲਕਾ ਜਿਹੜਾ ਇਹਦਾ ਕੱਦੂ ਵਿੱਚ ਕਲਰ ਬਹੁਤ ਵਧੀਆ ਆਉਂਦਾ। ਤਾਂ ਤੁਹਾਡੀ ਮਰਜ਼ੀ ਹੈ, ਤੁਸੀਂ ਉਤਾਰਨਾ ਤਾਂ। ਸਭ ਤੋਂ ਪਹਿਲਾਂ ਪਾਵਾਂਗੇ ਆਪਾਂ ਕੂਕਰ ਦੇ ਵਿੱਚ ਤੇਲ। ਮੈਂ ਇੱਕ ਕੜਛੀ ਇੱਥੇ ਸਰੋਂ ਦੇ ਤੇਲ ਦੀ ਪਾਈ ਹੈ। ਹੁਣ ਤੇਲ ਆਪਣਾ ਹੋ ਗਿਆ ਗਰਮ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਮੇਥੀ ਦਾਣਾ। ਇਹਦੇ ਪਾਉਣ ਨਾਲ ਹੁੰਦਾ ਵੀ ਜਿਹੜੀ ਕੱਦੂ ਦੀ ਬੈ ਆ ਉਹ ਸਾਰੀ ਨਿਕਲ ਜਾਂਦੀ ਹੈ। ਥੋੜਾ ਜਿਹਾ ਪਾਵਾਂਗੇ ਆਪਾਂ ਜੀਰਾ, ਨਾਲ ਹੀ ਆਪਾਂ ਇਹਦੇ ਪਾ ਦਾਂਗੇ ਪਿਆਜ਼। ਇਹ ਮੈਂ ਦੋ ਮੀਡੀਅਮ ਸਾਈਜ਼ ਦੇ ਪਿਆਜ਼ ਹੈ, ਇਹਨਾਂ ਨੂੰ ਬਿਲਕੁਲ ਬਰੀਕ ਚੌਪ ਕਰ ਲਿਆ। ਅਸੀਂ ਹਮੇਸ਼ਾ, ਕਈ ਹੁੰਦਾ ਕਿ ਕਈ ਜੋ ਸੁੱਕੀ ਸਬਜ਼ੀ ਹੈ ਉਹਨੂੰ ਹਮੇਸ਼ਾ ਕਿਸੇ ਕੜਾਹੀ ਦੇ ਵਿੱਚ ਹੀ ਬਣਾਉਂਦੇ ਆ, ਪਰ ਕਈ ਵਾਰੀ ਸਾਡੇ ਕੋਲ ਟਾਈਮ ਬਹੁਤ ਘੱਟ ਹੁੰਦਾ ਤਾਂ ਸਾਨੂੰ ਜਲਦੀ ਜਲਦੀ ਕੜਾਹੀ ਦੇ ਵਿੱਚ ਕੀ ਹੈ ਕਿ ਸੁੱਕੀ ਸਬਜ਼ੀ ਨੂੰ ਥੋੜਾ ਟਾਈਮ ਲੱਗਦਾ, ਉਹਨੂੰ ਭੁੰਨ ਕੇ ਬਣਾਉਣਾ ਥੋੜਾ ਟਾਈਮ ਲੱਗਦਾ। ਕਈ ਵਾਰੀ ਜਦੋਂ ਮਹਿਮਾਨ ਆ ਜਾਂਦੇ ਤਾਂ ਸਾਡੇ ਕੋਲ ਟਾਈਮ ਬਹੁਤ ਘੱਟ ਹੁੰਦਾ, ਤਾਂ ਅਸੀਂ ਫਟਾਫਟ ਕੂਕਰ ਵਿੱਚ ਸਬਜ਼ੀ ਜਿਹੜੀ ਹੈ ਬਣਾ ਕੇ ਤਿਆਰ ਕਰ ਸਕਦੇ ਆ। ਪਿਆਜ਼ ਨੂੰ ਆਪਾਂ ਬਰਾਊਨ ਹੋਣ ਤੱਕ ਪਕਾਉਣਾ। ਪਿਆਜ਼ ਆਪਣਾ ਬਰਾਊਨ ਹੋ ਗਿਆ, ਆਪਾਂ ਇਹਨੂੰ ਜ਼ਿਆਦਾ ਕਾਲਾ ਨਹੀਂ ਕਰਨਾ। ਹੁਣ ਲਸਣ ਅਦਰਕ ਨੂੰ ਮੈਂ ਥੋੜਾ ਦਰਦਰਾ ਜਿਹਾ ਪੀਸਿਆ, ਤੁਸੀਂ ਇਹਨੂੰ ਚਿਲੀ ਕਟਰ ਦੇ ਵਿੱਚ ਜਾਂ ਮਿਕਸੀ 'ਚ ਵੀ ਪੀਸ ਸਕਦੇ ਆ। ਤਾਂ ਆਪਾਂ ਹੁਣ ਪਾ ਦਾਂਗੇ ਹਰੀ ਮਿਰਚ, ਅਦਰਕ ਤੇ ਲਸਣ। ਇਹਨੂੰ ਖੁਸ਼ਬੂ ਆਉਣ ਤੱਕ ਆਪਾਂ ਪਕਾਉਣਾ। ਆਪਾਂ ਨਾਲ ਹੀ ਪਾਵਾਂਗੇ ਇਹਦੇ ਇੱਕ ਮੀਡੀਅਮ ਸਾਈਜ਼ ਦਾ ਟਮਾਟਰ ਹੈ। ਟਮਾਟਰ ਨੂੰ ਚੰਗੀ ਤਰ੍ਹਾਂ ਆਪਾਂ ਪਕਾਵਾਂਗੇ ਜਦੋਂ ਤੱਕ ਇਹ ਪੂਰਾ ਜਿਹੜਾ ਗਲ ਨਹੀਂ ਜਾਂਦਾ। ਇਹਦੇ ਨਾਲ ਹੀ ਆਪਾਂ ਪਾਵਾਂਗੇ ਨਮਕ। ਸਵਾਦ ਦੇ ਅਨੁਸਾਰ ਤੁਸੀਂ ਨਮਕ ਪਾ ਸਕਦੇ ਹੋ। ਮੈਂ ਇੱਕ ਚਮਚਾ ਇੱਥੇ ਨਮਕ ਦਾ ਪਾਇਆ। ਨਮਕ ਪਾਉਣ ਨਾਲ ਟਮਾਟਰ ਜਲਦੀ ਪੱਕ ਜਾਂਦੇ ਆ। ਟਮਾਟਰ ਆਪਣਾ ਪੱਕ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਕੱਦੂ। ਕੱਦੂ ਨੂੰ ਆਪਾਂ ਨੇ ਮਸਾਲੇ ਦੇ ਨਾਲ ਚੰਗੀ ਤਰ੍ਹਾਂ ਪਕਾਉਣਾ। ਤਾਂ ਇਹਨੂੰ ਹੁਣ ਆਪਾਂ 2 ਤੋਂ 3 ਮਿੰਟ ਤੱਕ ਕਵਰ ਕਰਕੇ ਕੱਦੂ ਨੂੰ ਪਕਾਵਾਂਗੇ। 2 ਮਿੰਟ ਹੋ ਗਏ। ਦੇਖੋ, ਕੱਦੂ ਨੂੰ ਪਾਣੀ ਛੱਡਦਾ, 50% ਤੱਕ ਜਿਹੜਾ ਕੱਦੂ ਇਹ ਪੱਕ ਚੁੱਕਿਆ। ਹੁਣ ਆਪਾਂ ਇਹਦੇ ਵਿੱਚ ਮਸਾਲੇ ਪਾਵਾਂਗੇ। ਨਮਕ ਮੈਂ ਪਹਿਲਾਂ ਹੀ ਪਾਤਾ ਸੀ ਤੇ ਹੁਣ ਆਪਾਂ ਪਾਵਾਂਗੇ ਹਲਦੀ ਪਾਊਡਰ। ਤੁਸੀਂ ਮਸਾਲੇ ਆਪਣੇ ਹਿਸਾਬ ਨਾਲ ਘੱਟ ਵੱਧ ਕਰ ਸਕਦੇ ਆ। ਲਾਲ ਮਿਰਚ ਪਾਊਡਰ ਤੇ ਤਿੰਨ ਇਹਦੇ ਵਿੱਚ ਮੈਂ ਹਰੀਆਂ ਮਿਰਚਾਂ ਪਾਈਆਂ।
ਕਵਰ ਕਰਕੇ ਆਪਾਂ ਇੱਕ ਸੀਟੀ ਲਗਵਾ ਦਾਂਗੇ। ਸੀਟੀ ਵੱਜ ਗਈ ਹੈ, ਇੱਕ ਥੋੜੀ ਜਿਹੀ ਸੀਟੀ ਆਪਾਂ ਹੋਰ ਵਜਾਵਾਂਗੇ ਤੇ ਉਸ ਤੋਂ ਬਾਅਦ ਗੈਸ ਨੂੰ ਕਰ ਦਾਂਗੇ ਬੰਦ। ਆਪਾਂ ਨੇ ਇਹਦੀ ਭਾਫ ਨਹੀਂ ਕੱਢਣੀ, 2 ਮਿੰਟ ਲਈ ਆਪਾਂ ਇਹਨੂੰ ਇਦਾਂ ਹੀ ਛੱਡ ਦਾਂਗੇ। ਦੇਖੋ, ਸਬਜ਼ੀ ਆਪਣੀ ਬਹੁਤ ਵਧੀਆ ਬਣ ਗਈ। ਇਹਨੂੰ ਕੜਛੀ ਦੀ ਮਦਦ ਦੇ ਨਾਲ ਇਹਨੂੰ ਥੋੜਾ ਮੈਸ਼ ਕਰ ਦਾਂਗੇ। ਸਬਜ਼ੀ ਆਪਣੀ ਬਿਲਕੁਲ ਤਿਆਰ ਹੈ ਜੀ। ਹੁਣ ਪਾਵਾਂਗੇ ਆਪਾਂ ਇਹਦੇ ਵਿੱਚ ਚੀਨੀ ਦੇ, ਤੁਸੀਂ ਸ਼ੱਕਰ ਦੇ ਵੀ ਪਾ ਸਕਦੇ ਆ। ਅਗਰ ਤੁਸੀਂ ਮਿੱਠਾ ਕੱਦੂ ਨਹੀਂ ਖਾਣਾ ਚਾਹੁੰਦੇ ਤਾਂ ਤੁਸੀਂ ਇਹਦੇ ਵਿੱਚ ਅੰਬਚੂਰ ਦਾ ਪਾਊਡਰ ਵੀ ਪਾ ਸਕਦੇ ਆ। ਸਾਡੇ ਘਰ 'ਚ ਇਹ ਮਿੱਠਾ ਪਸੰਦ ਕਰਦੇ ਆ, ਤਾਂ ਇਸ ਕਰਕੇ ਮੈਂ ਮਿੱਠਾ ਕੱਦੂ ਬਣਾਇਆ। ਤੇ ਨਾਲ ਤੁਸੀਂ ਕੱਦੂ ਦੀ ਸਬਜ਼ੀ ਹੈ ਜਿਹੜੀ ਕੁਝ ਥੋੜੇ ਟਾਈਮ ਵਿੱਚ ਘਰ ਵਿੱਚ ਬਣਾ ਕੇ ਤਿਆਰ ਕਰ ਸਕਦੇ ਆ ਤੇ ਗਰਮਾ ਗਰਮ ਪੂਰੀ ਜਾਂ ਰੋਟੀ ਦੇ ਨਾਲ ਸਰਵ ਕਰ ਸਕਦੇ ਆ। ਉਮੀਦ ਕਰਦੀ ਹਾਂ ਕਿ ਤੁਹਾਨੂੰ ਮੇਰੀ ਜਿਹੜੀ ਅੱਜ ਦੀ ਵੀਡੀਓ ਹੈ ਇਹ ਪਸੰਦ ਆਈ ਹੋਊਗੀ। ਮੇਰੀ ਹੋਰ ਜ਼ਿਆਦਾ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। Thank you for watching.